ਹੰਸਾ ਆਦਮੀ ਬੱਧੇ ਜਮਪੁਰ ਜਾਇ। ਮਹੱਲਾ ਪਹਿਲਾ।
ਸਭੋ ਸੁਖ ਭਰਮ ਹੈ ਦੂਜੈ ਲੱਗੇ ਜਾਏ, ਜੰਮਣ ਮਰਨਾ ਹੁਕਮ ਹੈ ਭਾਣੇ ਲੰਬੈ ਜਾਏ।
ਖਾਣਾ ਪੀਣਾ ਪਵਿੱਤਰ ਹੈ, ਜਿਤੋਂ ਰਿਜ਼ਕ ਸਮਾਏ। ਨਾਨਕ ਜਿਨੀ ਗੁਰਮੁਖ ਬੁਝਿਆ, ਤਿੰਨਾ ਸੂਤਕ ਨਾਹਿ ਪੌੜੀ।
ਸਤਿਗੁਰ ਵੱਡਾ ਕਾ ਸਲਾਹੀਐ, ਤਿਸ ਵਿੱਚ ਵੱਡੀਆਂ ਵਡਿਆਈਆਂ। ਸਹਿ ਵੇਲੇ ਚਲ ਦਰਿਆਈਆ, ਜੇ ਤਿਸ ਭਾਣਾ ਤਾ ਵਾਜੀ ਸੱਚਾ। ਕਰਮ ਕਮਤ ਹਰ ਧਾਰੀ ਪਰ ਵੱਡੀਆਂ ਵਡਿਆਈਆਂ। ਸਹਿ ਕਥੈ ਨ ਜੁਗ ਪਾਈਆ, ਸਹਿ ਕਥੈ ਨ ਜੁਗ ਪਾਈਆ।
ਗੁਰ ਸਿੱਖਾਂ ਮਨ ਹਰਿ ਪ੍ਰੀਤ ਹੈ, ਹਰ ਨਾਮ ਹਰਿ ਤੇਰੀ ਰਾਮ ਰਾਜੇ। ਕਰ ਸੇਵੈ ਪੂਰਾ ਸਤ ਭੁਖ ਜਾਏ ਲਹਿ ਮੇਰੀ। ਗੁਰ ਸਿੱਖਾਂ ਕੀ ਭੁਖ ਸਭ ਗਈ, ਤਿਨ ਪਿੱਛੇ ਹੋਰ ਖਾਏ ਕਨੇਰੀ। ਜਨ ਨਾਨਕ ਹਰ ਪੁੰਨ ਦੀਖਿਆ, ਫਿਰ ਤੋਟ ਨਾ ਆਵੈ ਜੀ, ਫਿਰ ਤੋਟ ਨਾ ਆਵੈ ਜੀ, ਫਿਰ ਤੋਟ ਨਾ ਆਵੈ ਹਰ ਪੁੰਨ ਕੇਰੀ।
ਸ਼ਲੋਕ ਮਹੱਲਾ ਪਹਿਲਾ। ਪਹਿਲਾ ਸੁੱਚਾ ਹੋਇ ਸੁੱਚੇ ਬੈਠਾ ਹੈ, ਸੁੱਚੇ ਅੱਗੇ ਰਖਿਓ ਮਨ ਭਿਟਿਓ ਜਾਏ। ਸੱਚਾ ਹੋਇ ਕੇ ਜਿਵੇਂ ਆ ਲੱਗਾ ਪੜਨ ਸ਼ਲੋਕ ਕੋਟੀ ਜਾਈ ਸਟਿਆ, ਕਿਸੇ ਲੱਗਾ ਦੋ ਅੰਨ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤਾ ਲੂਣ। ਪੰਜਵਾਂ ਪਾਇਆ ਕਰਤਾ ਹੁਆ ਪਾਕ ਪਵਿੱਤ ਪਾਪੀ ਸਿਓ ਥਰ ਕਟਿਆ ਪਾਪਾ ਪਈਆ ਤਿਤ। ਜਿਤ ਮੁਖ ਨਾਮ ਨਾ ਉਚਰਹਿ ਬਿਨ ਨਾਮ ਰਸ ਖਾਏ। ਨਾਨਕ ਏਵ ਜਾਣੀਐ ਤਿਤ ਮੁਖ ਧੋਖਾ ਖਾਏ। ਮਹਲਾ ਪਹਿਲਾ।
ਪੰਜ ਮਿਆਂ ਗੁਣ ਮਿਆਂ ਪੰਡ ਮੰਗਣ ਮਿਲਿਆ ਹੋ, ਪੰਡੋ ਹੋਵੇ ਦੋਸਤੀ ਪੰਡੋ ਚੰਗੇਰਾ। ਪੰਡ ਮੁਆ ਬਿਨ ਪਾਲੀ ਪੰਡ ਹੋਵੇ ਬੰਦਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਪੰਡੋ ਪੰਡ ਮੁਝੇ ਪੰਡੇ ਬਾਝ ਨਾ ਕੋਇ, ਨਾਨਕ ਪੰਡੇ ਬਾਹਰ ਆਏ ਕੋ ਸੱਚਾ ਸੋਇ। ਜਿਤ ਮੁਖ ਸਦਾ ਸਲਾਹੀਐ ਭਾਗਾਂ ਰਤੀ ਚਾ, ਨਾਨਕ ਤੇ ਮੁਖ ਉਜਲੇ ਤਿਤ ਸੱਚੇ ਦਵਾਰ ਪੌੜੀ।
ਸਭ ਕੋ ਆਪੇ ਆਪਣਾ ਜਿਸ ਨਾਹੀ ਸੋ ਤੁਮ ਭੇਟੀਐ।
ਕੀਤਾ ਆਪੋ ਆਪਣਾ ਤੇ ਆਪੇ ਹੀ ਲੇਖਾ ਛੱਡੀਐ। ਜਰਣਾ ਨਹੀਂ ਇਹ ਰੰਗ ਕਾ ਕਰ ਕਰ ਭੰਡੀਐ। ਮੰਦਾ ਕਿਤ ਨ ਆਖੀਐ ਪਰ ਆਖਰੇ ਹੋ ਬੁਝੀਐ। ਮੂਰਖੈ ਨਾਮ ਨ ਬੁਝੀਐ, ਮੂਰਖੈ ਨਾਮ ਨ ਬੁਝੀਐ।
ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਥਾ ਸੁਣਾਵੇ ਹਰ ਨਾਮ ਕੀ, ਸੋ ਲੱਗੇ ਗੁਰ ਸਿੱਖਾਂ ਮਨ ਮਿੱਠਾ। ਹਰ ਸੱਚੇ ਗੁਰ ਸਿੱਖ ਪਹਿਨਾਈਐ, ਜਿਨਾ ਮੇਰਾ ਸਤਿਗੁਰ ਡਿਠਾ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਉਠਾ ਮਨ ਉਠਾ ਮਨ ਉਠਾ।
ਸ਼ਲੋਕ ਮਹੱਲਾ ਪਹਿਲਾ। ਸ਼ਲੋਕ ਮਹੱਲਾ ਪਹਿਲਾ।
ਨਾਨਕ ਫਿੱਕੈ ਬੋਲੀਐ ਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਜੀਐ ਫਿੱਕੈ ਫਿੱਕੀ ਸੋਏ। ਫਿੱਕਾ ਜਗ ਸਜੀਐ ਮੋ ਥੁੱਕਾ ਫਿੱਕੈ ਪਾਏ, ਫਿੱਕਾ ਹੀ ਮੁਖ ਆਖੀਐ ਪਾਣਾ ਲਏ। ਸਰਾਇ ਮਹਲਾ ਪਹਿਲਾ।
ਪੰਦਰਾਂ ਝੂਠੇ ਪੈਜਵਾਰ ਦੁਨੀਆ ਅੰਦਰ ਫੈਲ, ਅਠਸਠ ਕੀ ਜੇ ਨਾਮ ਉਤਰੈ ਨਾਹੀ ਮੈਲ। ਜਿਨ ਪਟ ਅੰਦਰ ਬਾਹਰ ਗੁਜਰਤੇ ਭਜੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ ਦੇਖਣੇ ਵਿਚਾਰ। ਰੰਗ ਹਸੈ ਰੰਗ ਰੋਵੈ ਚੁੱਪ ਵੀ ਕਰ ਜਾਹੇ, ਪ੍ਰਵਾਹ ਨਾਹੀ ਕਿਸੈ ਕੇ ਦੀ ਬਾਸ ਚਲਾਹ। ਦਰਬਾਰ ਉੱਪਰ ਖਰਚ ਮੰਗਾ ਚੱਬੇ ਤੇ ਖਾਏ, ਦੀਵਾਨ ਏਕੋ ਕਲਮ ਏਕਾ ਹਮਾ ਤੁਮਾ ਮੇਲ।
ਕਰ ਲੈ ਲੇਖਾ ਪੀੜ ਛੁਟੈ, ਨਾਨਕ ਜਿਉ ਤੇਲ ਪੌੜੀ।
ਆਪੇ ਹੀ ਕਰਨਾ ਕੀਤਾ, ਆਪੇ ਹੀ ਕਰ ਧਾਰੀਐ। ਲੇਖਾ ਕੀਤਾ ਆਪਣਾ, ਧਰ ਕੱਚੀ ਪੱਕੀ ਸਾਰੀਐ। ਜੋ ਐ ਸੱਚਾ ਲਿਖੀ ਸਭ ਕੋਈ ਆਈ ਹਾਰੀਐ। ਜਿਸ ਕੇ ਜੀ ਪ੍ਰਾਣ ਹੈ ਕੋ ਸਰਗੁਣ ਵਿਸਾਰੀਐ। ਆਪਣੇ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ।
ਆਸਾ ਮਹੱਲਾ ਚੌਥਾ। ਜਿਨ ਭੇਟਿਆ ਮੇਰਾ ਪੂਰਾ ਸਤਿਗੁਰੂ, ਤਿਨ ਹਰ ਨਾਮ ਦ੍ਰਿੜਾਵੈ ਰਾਮ ਰਾਜੇ। ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ, ਜੋ ਹਰ ਨਾਮ ਧਿਆਇ। ਜੋ ਹਰ ਹਰ ਨਾਮ ਧਿਆਏ, ਤਿਨ ਜਮ ਨੇੜ ਨ ਆਵੇ। ਜਨ ਨਾਨਕ ਕੋ ਹਰ ਕਿਰਪਾ।
ਕਰ, ਜਨ ਨਾਨਕ ਕੋ ਹਰਿ ਕਿਰਪਾ ਕਰ, ਨਿਤ ਜਪੇ ਹਰ ਨਾਮ ਹਰ ਨਾਮ ਤੇਰਾ।
ਸ਼ਲੋਕ ਮਹੱਲਾ ਦੂਜਾ। ਏਕ ਨਹੀਂ ਆਸ ਕੀ ਦੂਜੇ ਲੱਗੇ ਜਾਏ, ਨਾਨਕ ਅਸ ਕੰਢੀਐ ਸਦ ਹੀ ਰਹੇ ਸਮਾਏ। ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਆਸ ਇਹ ਨਾ ਆਖੀਐ ਜੇ ਦੇਖੈ ਵਰਤੈ ਸੋਏ। ਮਹੱਲਾ ਦੂਜਾ।
ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਪੁੱਠਾ ਜਾਈ, ਨਾਨਕ ਦੋਵੇ ਕੂੜੀਆਂ ਆਏ ਨਾ ਕਾਈ ਪਾਏ ਪੌੜੀ।
ਜਿਨ ਸੇਵਿਆ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਜਿਨ ਕੀਤਾ ਪਾਈਐ ਆਪਣਾ, ਸੋ ਘਾਲ ਗੁਰ ਕਾ ਘਾਲੀਐ। ਮੰਦਾ ਮੂੰਹ ਨ ਕੀਚਈ, ਜੇ ਨਵੀਂ ਨਦਰ ਨਿਹਾਲੀਐ। ਜੋ ਸਾਹਿਬ ਨਾਲ ਨਾ ਹਾਰੀਐ, ਤੇ ਵੇਖਾ ਪਾਸਾ ਢਾਲੀਐ। ਕਿਛ ਲਾਹੇ ਉਪਰ ਘਾਲੀਐ, ਕਿਛ ਲਾਹੇ ਉਪਰ ਘਾਲੀਐ।
ਜਿਨ ਗੁਰਮੁਖ ਨਾਮ ਧਿਆਇਆ, ਤਿਨਾ ਫਿਰ ਬਿਗਨ ਨਾ ਹੋਈ। ਰਾਮ ਰਾਜੇ। ਜਿਨ ਸਤਿਗੁਰ ਪੁਰਖ ਮਨਾਇਆ, ਤਿਨ ਪੂਜੇ ਸਭ ਕੋਈ। ਜਿਨ ਸਤਿਗੁਰ ਪਿਆਰਾ ਸੇਵਿਆ, ਤਿਨਾ ਸੁਖ ਸਦ ਹੋਈ। ਜਨ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰ ਸੋਈ ਹਰ ਸੋਈ।
ਸ਼ਲੋਕ ਮਹੱਲਾ ਦੂਜਾ। ਚਾਕਰ ਲੱਗੇ ਚਾਕਰੀ ਨਾਨੇ ਗਾਰ ਬਵਾਰ, ਗੱਲਾਂ ਕਰੇ ਘਣੇਰੀਆਂ ਖਸਮ ਨਾ ਪਾਏ ਸਾਰ। ਆਪ ਆਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਨਾਨਕ ਤਿਸਨੋ ਲੱਗਾ ਤਿਸ ਮਿਲੈ, ਲੱਗਾ ਸੋ ਪ੍ਰਵਾਨ। ਮਹੱਲਾ ਦੂਜਾ।
ਜੋ ਜੀ ਹੋਏ ਸੋ ਉਗਵੈ, ਮੌਕਾ ਕਹਿਆ ਵਾਓ। ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹੋ ਨਿਆਉ। ਮਹੱਲਾ ਦੂਜਾ। ਨਾਲ ਆਣੇ ਦੋਸਤੀ ਕਦੇ ਨਾ ਆਵੇ ਰਾਸ, ਜਿਹਾ ਜਾਣੇ ਤੇ ਹੋ ਤੇ ਵੇਖੋ ਕੋ ਨਿਰਜਾਸ। ਵਸਤੂ ਅੰਦਰ ਵਸ ਸਮਾਏ, ਦੂਜੀ ਹੋਵੇ ਪਾਸ। ਸਾਹਿਬ ਸੇਤੀ ਹੁਕਮ ਨ ਚੱਲੇ, ਕਹੀ ਬਣੇ ਅਰਦਾਸ। ਕੂੜ ਕਮਾਣੇ ਕੂੜੋ ਹੋਵੇ, ਨਾਨਕ ਸਿਫਤ ਵਿਗਾਸ। ਮਹੱਲਾ ਦੂਜਾ।
ਨਾਲ ਆਣੇ ਦੋਸਤੀ ਬੜਾ ਰੂਸਿਓ ਨੇਮ, ਆਣੀ ਅੰਦਰ ਲੀਕ ਜਾਓ ਤਿਸ ਦਾ ਥਾਉ ਨਾ ਥਿਓ। ਮਹੱਲਾ ਦੂਜਾ।
ਹੋਏ ਆਣਾ ਕਰੇ ਕੰਮ ਆਣ ਨਾ ਸਕੈ ਰਾਸ, ਜੇ ਇੱਕ ਅੱਧ ਚੰਗੀ ਕਰੇ ਦੂਜੀ ਵੀ ਬਹਿਰਾਸ ਪੌੜੀ।
ਠਾਕੁਰ ਕਰੇ ਚਾਕਰੀ ਤੇ ਚਲੇ ਖਸਮ ਭਾਏ, ਗੁਰਮੁਖ ਸੰਜੋਗ ਦੇ ਯੋਗ ਜੋ ਭੇਦੂ ਨਾ ਖਾਏ। ਖਸਮੈ ਕਰੇ ਬਰਾਬਰੀ ਦੁਖੇ ਅੰਦਰ ਪਾਈ, ਸੋ ਜਗ ਮਾਇਆ ਮਿਲਾ ਤਾਈ ਮੋਹ ਮਾਣਾ ਖਾਏ। ਜਿਤਾ ਤੁਝਾ ਖਾਵਣਾ ਤਿਸ ਪਈਐ ਸ਼ਾਬਾਸ਼, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਕੈ
ਜਿਨ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਹਰ ਰਖਣ ਹਾਰਾ ਰਾਮ ਰਾਜੇ। ਕਿਨ ਕਿਨ ਕਾ ਕੋਈ ਕਿਆ ਕਰੇ, ਜਿਨ ਹਰ ਨਾਮ ਪਿਆਰਾ। ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਜਗ ਮਾਰਾ। ਜਨ ਨਾਨਕ ਨਾਮ ਧਿਆਇਆ, ਹਰ ਰਖਣ ਹਾਰਾ ਰਖਣ ਹਾਰਾ।
ਸ਼ਲੋਕ ਮਹੱਲਾ ਦੂਜਾ। ਏਕ ਨਹੀਂ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਰਖੈ ਜੋ ਮਿਲੈ। ਮਹੱਲਾ ਦੂਜਾ।
ਏਕ ਨਹੀਂ ਛਤ ਜਿਤ ਪਾਉ ਖਸਮ ਜਾਏ, ਨਾਨਕ ਸੇਵਕ ਕਾਨੀਐ ਜੇ ਸੇਤੀ ਖਸਮ ਸਮਾਇ ਪੌੜੀ।
ਨਾਨਕ ਇਕ ਨ ਚਾਕਰੀ ਹੁਕਾ ਤੁਮਾਰਾ ਮਾਰ, ਆਪ ਕਰਾਏ ਸਾਕੀ ਤੇ ਆਪ ਕਰਾਏ ਮਾਰ। ਇਕ ਨਾ ਦਿਲ ਕੀ ਜੀਰੀ ਅਕਸ਼ਰ ਚੜ ਦਿਸਿਆ, ਆਪ ਕਰਾਏ ਕਰੇ ਆਪ ਕੈਸੋ ਕੁਛ ਪੁਕਾਰ। ਨਾਨਕ ਕਰਨਾ ਹੀ ਪੂਜਾ, ਫਿਰ ਕਿਸ ਦੀ ਪ੍ਰਭ ਵਸਾ।